ਅੰਮ੍ਰਿਤਸਰ ਦੇ ਵਿੱਚ ਲਗਾਤਾਰ ਪਤ ਰਹੀਆਂ ਕ੍ਰਾਈਮ ਤੇ ਲੁੱਟਖੋਹ ਦੀਆਂ ਵਾਰਦਾਤਾਂ ਨੂੰ ਰੋਕਣ ਦੇ ਲਈ ਲਗਾਤਾਰ ਹੀ ਅੰਮ੍ਰਿਤਸਰ ਪੁਲਿਸ ਵੱਲੋਂ ਨਾਕਾਬੰਦੀ ਕਰਕੇ ਸਖਤੀ ਵਿਖਾਈ ਜਾ ਰਹੀ ਸੀ ਜਿਸ ਦੇ ਤਹਿਤ ਅੱਜ ਅੰਮ੍ਰਿਤਸਰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਪੁਲਿਸ ਨੇ ਹਥਿਆਰਾਂ ਸਮੇਤ 5 ਵਿਅਕਤੀਆਂ ਨੂੰ ਕਾਬੂ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ ਤੇ ਵਧੇਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਕਿ ਕਿਸ ਤਰੀਕੇ ਦੇ ਨਾਲ ਨਾਕਾਬੰਦੀ ਕੀਤੀ ਗਈ ਸੀ ਅਤੇ 5 ਵਿਅਕਤੀਆਂ ਨੂੰ ਕਿਵੇਂ ਕਾਬੂ ਕੀਤਾ ਗਿਆ ਐਫ ਆਈ ਆਰ ਨੰਬਰ 110 ਮਕਬੂਲਪੁਰਾ ਥਾਣਾ ਇਸ ਹੀ ਸਾਲ ਦੀ ਸਾਲ 2024 ਦੀ ਆਰਮਜ਼ ਐਕਟ ਅਧਰਜ ਹੋਈ ਹੈ ਉਸ ਵਾਰਦਾਤ ਜੁਰਮ ਹੋਇਆ ਹੈ 111/3 ਬੀ ਐਨ ਐਸ ਉਹਦੇ ਚ ਅਸੀਂ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਹੈ ਉਹਨਾਂ ਉਹ ਪੰਜ ਦੋਸ਼ੀਆਂ ਦਾ ਨਾਮ ਹੈ ਅਨਵਰ ਸਿੰਘ ਗੁਰਪ੍ਰੀਤ ਸਿੰਘ ਆਕਾਸ਼ਦੀਪ ਸੂਰਜ ਸਿੰਘ ਤੇ ਸੰਦੀਪ ਸਿੰਘ ਸਾਨੂੰ ਇਨਫੋਰਮੇਸ਼ਨ ਸਗੀ ਕਿ ਇਹ ਜਿਹੜੇ ਦੋਸ਼ੀ ਹੈਗੇ ਆ ਕੋਈ ਨਾ ਕੋਈ ਵਾਰਦਾਤ ਕਰਕੇ ਤੇ ਮਕਬੂਲਪੁਰਾ ਏਰੀਆ ਦੇ ਥਾਣੇ 'ਚ ਇਹਨਾਂ ਨੇ ਠਾਰ ਬਣਾਈ ਹੈ ਤੇ ਉਸ ਤੋਂ ਬਾਅਦ ਸਾਨੂੰ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਉਹਨਾਂ ਦੀ ਡਾਇਰੈਕਸ਼ਨ ਦੇ ਤਹਿਤ ਅਸੀਂ ਟੀਮਸ ਬਣਾ ਕੇ ਥਾਣਾ ਐਸਐਚ ਮਕਬੂਲਪੁਰਾ ਨੇ ਆਪਣੀ ਟੀਮਸ ਬਣਾ ਕੇ ਤੇ ਏਰੀਆ 'ਚ ਸਰਚ ਕੀਤੀ ਤੇ ਸਾਨੂੰ ਸਭ ਤੋਂ ਪਹਿਲਾਂ ਦੋ ਦੋਸ਼ੀ ਮਿਲੇ ਅਨਵਰ ਤੇ ਗੁਰਪ੍ਰੀਤ ਇਹ ਸਾਰਿਆਂ ਦੀ ਉਮਰ 20 ਤੋਂ 25 ਸਾਲ ਦੇ ਵਿੱਚ ਹੈਗੀ ਹੈ ਤੇ ਇਹਨਾਂ ਤੋਂ ਸਾਨੂੰ ਅ ਵੈਪਨ ਵੀ ਮਿਲੇ ਹੈ ਤੇ ਆਪਣਾ ਹਥਿਆਰ ਵੀ ਮਿਲੇ ਹੈ ਤੇ ਅਬ ਤੇ ਉਸ ਤੋਂ ਬਾਅਦ ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਸਾਨੂੰ ਦੋ ਦੋਸ਼ੀਆਂ ਬਾਰੇ ਹੋਰ ਪਤਾ ਚੱਲਿਆ ਆਕਾਸ਼ਦੀਪ ਤੇ ਸੂਰਜ ਅਸੀਂ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਇੱਕ ਦੋਸ਼ੀ ਜੇਲ੍ਹ ਵਿੱਚ ਬੰਦ ਸੀਗਾ ਜਿਹੜਾ ਇਹਨਾਂ ਨਾਲ ਪਹਿਲਾਂ ਕਾਂਸਪੀਰੇਟਰ ਸੀਗਾ ਆਕਾਸ਼ਦੀਪ ਸਿੰਘ ਉਰਫ ਲਾਡੀ ਉਹਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਆ ਤੇ ਸਾਰਿਆਂ ਤੇ ਕਿਸਦੇ 스내ਚਿੰਗ ਦੇ ਪਰਚੇ ਕਿਸ ਦੇ ਐਨਡੀਪੀਐਸ ਦੇ ਪਰਚੇ ਹੈਗੇ ਆ ਕਿਸਦੇ ਡਕੈਤੀ ਦੇ ਪਰਚੇ ਹੈ ਤੇ ਅਸੀਂ ਇਹ ਸਾਰਿਆਂ ਨੂੰ ਚਾਰਜ ਜਨ ਨੂੰ ਗ੍ਰਿਫਤਾਰ ਇਥੋਂ ਕੀਤਾ ਮਕਬੂਲਪੁਰੇ ਤੋਂ ਤੇ ਇੱਕ ਨੂੰ ਅਸੀਂ ਲਿਆਏ ਆ ਆਪਣਾ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟੇਜ ਤੇ ਹੁਣ ਅਸੀਂ ਮਾਨਯੋਗ ਅਦਾਲਤ ਤੋਂ ਪ੍ਰੋਡਕਸ਼ਨ ਆਪਣਾ ਰਿਮਾਂਡ ਲੈ ਕੇ ਤੇ ਅਸੀਂ ਇਹਨਾਂ ਦੀ ਪੁੱਛਗਿੱਛ ਕਰਾਂਗੇ ਕਿੰਨੇ ਵੈਪਨ ਬਰਾਮਦ ਹੋਏ ਸਨ ਇਹਨਾਂ ਤੋਂ ਸਾਨੂੰ ਹੋਇਆ ਆਪਣਾ ਦੋ ਦੋ ਵੈਪਨ ਬਰਾਮਦ ਹੋਏ ਆ ਤੇ 50 ਗ੍ਰਾਮ ਹੀਰੋਇਨ ਬਰਾਮਦ ਹੋਈ ਆ ਸਰਕਾਰ ਸੀਰ ਨੂੰ ਲਾਡੀ ਹੈ ਕਿ ਜੇਸ ਤੋਂ ਨੈਟਵਰਕ ਚਲਾ ਰਿਹਾ ਸੀ ਜੇਲ ਤੋਂ ਨੈਟਵਰਕ ਚਲਾ ਰਿਹਾ ਸੀ ਪਹਿਲਾਂ ਇਹਨਾਂ ਨਾਲ ਪਹਿਲਾਂ ਇਹਨਾਂ ਦਾ ਹੀ ਪਾਰਟਨਰ ਸੀਗਾ ਜੀ ਤੇ ਜਿਹੜੇ ਦੂਸਰੇ ਪਰਸਨ ਦਾ ਬੈਕਗ੍ਰਾਉਂਡ ਕੀ ਹੈ ਉਹ ਪਹਿਲਾਂ ਪਰਸਨ ਦਾ ਹੈ ਪਹਿਲਾਂ ਸਾਰਿਆਂ ਤੇ ਪਰਚੇ ਹੈਗੇ ਜੀ ਪੰਜਾਂ ਤੇ ਪਰਚੇ ਹੈਗੇ ਤੇ ਕਿਸ ਤੇ ਪੰਜ ਪਰਚੇ ਕਿਸ ਤੇ ਦੋ ਪਰਚੇ ਕਿਸ ਤੇ 5 70 ਸੌਰੀ ਜਾਣ ਪੇਸ਼ਾ ਰੱਖਦੇ ਨੇ ਸੌਰੀ ਜਾਣ ਪੇਸ਼ਾ ਰੱਖਦੇ ਨੇ ਹਾਂਜੀ ਹਾਂਜੀ ਬਿਲਕੁਲ ਜੀ ਸਾਨੂੰ ਜਿਵੇਂ ਇਨਫੋਰਮੇਸ਼ਨ ਮਿਲੀ ਕੀ ਹੈ ਇਹਨਾਂ ਨੇ ਮਕਬੂਲਪੁਰੇ ਥਾਣੇ ਦੇ ਏਰੀਆ ਥਾਰ ਬਣਾਈ ਹੈ ਉਮੇ ਹੀ ਅਸੀਂ ਇਹ ਟੀਮਸ ਬਣਾ ਕੇ ਤੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਥਾਣੇ ਪਰਾਨ ਦੇ ਉਹਨੇ ਕੋਈ ਕ੍ਰਾਈਮ ਕੀਤਾ ਉਸ ਤੋਂ ਬਾਅਦ ਕਿਵੇਂ ਜੀ ਜਿਸ ਦਾ ਵੀ ਦੱਸਿਆ ਨਹੀਂ ਥਾਰ ਬਣਾਉਣ ਤੋਂ ਬਾਅਦ ਕੋਈ ਕ੍ਰਾਈਮ ਨਹੀਂ ਕੀਤਾ ਜਿਹੜੇ ਸਾਰੇ ਪੱچے ਇਹ ਪੰਜਾਬ ਚ ਹੀ ਕਿ ਜਾਂ ਬਾਅਦ ਵੀ ਨਹੀਂ ਆਪਣੇ ਲੋਕਲ ਪੰਜਾਬ ਚ ਸੀ ਲੋਕਲ ਜੀ ਸਰ ਜੀ ਇਹਦੇ ਕੋ ਹੇਰੋਇਨ ਫੜੀ ਗਈ ਹੈ ਇਹ ਹੇਰੋਇਨ ਦਾ ਵੀ ਨਾਮ ਕਰਦੇ ਸੀ ਬਿਲਕੁਲ ਜੀ ਕਿੰਨੀ ਦੇਰ ਤੋਂ ਕਰੀ ਸੀ ਸਰ ਜੀ ਇਹ ਹੁਣ ਐਸੀ ਕੁਝ ਕੁਝ ਕਰਕੇ ਕਰਾਂਗੇ ਜਿਹੜੇ ਸਰ ਮਾਲਮ ਜੀ ਜਿਵੇਂ ਪੰਜਾਬ ਚ ਸੰਵੰਜੀ ਇਲੈਕਸ਼ਨਸ ਨੇ ਬਹੁਤ ਬਹੁਤ ਭਾਰੀ ਮਾਤਰਾ ਚ ਗਾਹਾਂ ਤੋਂ ਮਿਲ ਰਹੀਆਂ ਨੇ ਕੀ ਲੱਗਦਾ ਕੋਈ ਟਾਰਗੇਟ ਸਾਫਟ ਟਾਰਗੇਟ ਰੱਖੇਗੇ ਨੇ ਜਾਂ ਕੁਝ ਐਸਾ ਕੋਈ ਜਗ੍ਹਾ ਕੁਝ ਕਹਿ ਰਹੇ ਹੋ ਕਿ ਕੋਈ ਨਾ ਕੋਈ ਟਾਰਗੇਟ ਕਰਨ ਵਾਤੇ ਸੀਗਾ ਕੀ ਲੱਗਦਾ ਕਿ ਇਸ ਦਾ ਇਸ ਨੂੰ ਜੋੜਿਆ ਜਾ ਸਕਦਾ ਕਿਸੇ ਜਗ੍ਹਾ ਨਹੀਂ ਦੇਖੋ ਬੇਸਿਕਲੀ ਜੋ ਇਹਨਾਂ ਦਾ ਜੋ ਪਾਸਟ ਹੈਗਾ ਉਹ ਰੋਬਰੀ ਦਾ ਟੈਕਤੀ ਦਾ ਸਟੈਚਿੰਗ ਦਾ ਤੇ ਉਸ ਨਾਲ ਸਪੈਸੀਫਿਕ ਇਹਨਾਂ ਦਾ ਕੋਈ ਟਾਰਗੇਟ ਨਹੀਂ ਸੀਗਾ ਜਿੱਥੇ ਇਹਨਾਂ ਨੂੰ ਡਰੱਗਸ ਚਿਹਦੇ ਹੁੰਦੇ ਸੀ ਕਿਤੇ ਚਿਹਦੇ ਹੁੰਦੇ ਸੀ ਉੱਥੇ ਅਟੈਕ ਕਰਕੇ ਲੈ ਲੈਂਦੇ ਸੀ ਸਰ ਪਿਛਲੇ ਦਿਨ ਸਰ ਡੈਕਟੋਪ ਤੇ ਮਿਲੇ ਜਿਹੜੇ ਜਿੱਥੋਂ ਡਰੱਗਸ ਵਗੈਰਾ 2 ਅਰਲੀਟ ਉਸੇ ਹਾਲਤਾ ਸੀ ਅਰੈਸਟ ਕੀਤੇ ਆ ਜੀ ਹੁਣ ਤਾਂ ਸੀ ਰਿਮਾਂਡ ਤੇ ਲੈ ਕੇ ਅਸੀਂ ਬਿਲਕੁਲ ਜੀ ਬਿਲਕੁਲ ਜੋ ਇਹਨਾਂ ਦੇ ਇਹਨਾਂ ਪਰਚਿਆਂ ਤੋਂ ਇਲਾਵਾ ਜੋ ਵੀ ਇਹਨਾਂ ਦਾ ਹੈਗਾ ਹੈ ਆਪਣਾ ਜੋ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਡਿਊਰਿੰਗ ਪੁਲਿਸ ਰਿਮਾਂਡਾ ਸੀ ਸਰ ਪਿਛਲੇ ਦਿਨ ਪੁਲਿਸ ਦੇ ਵੱਲੋਂ ਕੁਝ ਇੱਕ ਗ੍ਰੋ ਫੜਿਆ ਗਿਆ ਸੀ ਜਿਨ੍ਹਾਂ ਨੇ ਇਲੈਕਸ਼ਨ ਦੇ ਦੌਰਾਨ ਜਿਹੜੇ ਕੈਂਡੀਡੇਟ ਖੜੇ ਹੋਏ ਸੀ ਉਹਨਾਂ ਨੂੰ ਨੁਕਸਾਨ ਦੇਣਾ ਸੀ ਇਹਨਾਂ ਦਾ ਹੈ ਉਹਨਾਂ ਦੇ ਨਾਲ ਅਟੈਕਮੈਂਟ ਕੁਝ ਲੱਗਿਆ ਅਸੀਂ ਹੁਣ ਪੁਲਿਸ ਰਿਮਾਂਡ ਤੇ ਲੈ ਕੇ ਤੇ ਅਸੀਂ ਅੱਗੇ ਇਹਨਾਂ ਦਾ ਕਰਾਂਗੇ ਸੱਤਿਆਵਾਂ ਦਾ ਸੀਜ਼ਨ ਆ ਰਿਹਾ ਵਾ ਤੇ ਕਿਦਾਂ ਦੇ ਸੁਰੱਖਿਆ ਪ੍ਰਬੰਧ ਨੇ ਆਪਣਾ ਸ਼ਹਿਰ ਦੇ ਵਿੱਚ ਅਸੀਂ ਜਿਹੜੇ ਤਾਂ ਸਾਡੇ 25 ਮੋਟਰਸਾਈਕਲ ਫਿਲਹਾਲ ਚੱਲ ਰਹੀ ਹੈ ਸਾਡੀ 26 ਪੀਸੀਆਰਾਂ ਚੱਲ ਰਹੀਆਂ ਹੈ ਉਸ ਤੋਂ ਇਲਾਵਾ 15 ਐਡੀਸ਼ਨਲ ਪੀਸੀਆਰ ਵਨ ਅਸੀਂ ਮੋਬਿਲਾਈਜ਼ ਕੀਤੀਆਂ ਤੇ 41 ਹੋ ਗਈਆਂ ਜੀ ਉਸ ਤੋਂ ਇਲਾਵਾ ਉਹ ਰਾਉਂਡ ਦਾ ਕਲਕ ਚੱਲ ਰਹੀਆਂ 24 ਘੰਟੇ ਫਿਰ ਐਸਐਚਓ ਸਾਹਿਬਾਨ ਤੇ ਆਪਣਾ ਚੌਂਕੀ ਚਾਰਜ ਉਹ ਨਾਕਾਬੰਦੀ ਹਰ ਰੋਜ਼ ਕਰ ਰਹੇ ਸਵੇਰੇ ਸ਼ਾਮ ਤੇ ਪ੍ਰੋਪਰ ਸਰਚ ਆਪਰੇਸ਼ਨ ਚੱਲ ਰਹੇ ਅਸੀਂ ਇਨਫੋਰਮੇਸ਼ਨ ਬੇਸਡ ਸਰਚ ਆਪਰੇਸ਼ਨ ਵੀ ਕਰ ਰਹੇ ਹਾਂ ਜਿਹੜੇ ਕਲੋਨੀਆਂ ਦੇ ਵਿੱਚ ਸਾਨੂੰ ਲੱਗਦਾ ਡਰੱਗਸ ਹੈਗੇ ਜਾਂ ਵੈਪਨਸ ਹੈਗੇ ਆ ਤੇ ਪ੍ਰੋਪਰ ਸਾਡਾ ਆਰਗੇਨਾਈਜ਼ਡ ਪਲਾਨ ਹੁੰਦਾ ਹੈ ਮਾਨਯੋਗ ਕਮਿਸ਼ਨਰ ਸਾਹਿਬ ਪੁੱਲਰ ਸਾਹਿਬ ਸਾਡਾ ਪਲਾਨ ਕਰਕੇ ਤੇ ਅਸੀਂ ਉਸ ਤਰ੍ਹਾਂ ਨਾਲ ਆਪਰੇਸ਼ਨਸ ਵੀ ਚਲਾਣੇ